ਪਸ਼ੂਆਂ ਦਾ ਜ਼ਿਕਰ, ਪਸ਼ੂਆਂ ਦਾ ਫਿਕਰ, YouTube channel New Gill Farmer ਦੇਖ ਰਹੇ ਤਮਾਮ ਸਰੋਤਿਆਂ ਦਾ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੇ ਨਾਲ ਸਵਾਗਤ। ਅੱਜ ਦੀ ਵੀਡੀਓ ਦੇ ਲਈ ਲੈ ਕੇ ਪਹੁੰਚੇ ਆ ਮਿੱਤਰੋ ਤੁਹਾਨੂੰ ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਹਰੀਹਰ ਝੋਕ, ਜਿਹੜੇ ਭਰਾ ਦੀ ਵੀਡੀਓ ਦੇਖਦੇ ਆ ਰੋਕ ਲੋਕ ਰੋਕ। ਤੇ ਅੱਜ ਬਾਈ ਭਰਾ ਆਪਾਂ ਹਰਜੀਤ ਦੇ ਕੋਲੇ ਪਹੁੰਚੇ ਹੋਏ ਆ। ਬਾਈ ਦੇ ਕੋਲੇ ਦੋ ਗਾਵਾਂ ਭਾ ਲੋਟ ਦੀਆਂ ਦਿਖਾਉਣੀਆਂ। ਸ਼ੁਰੂਆਤ ਕਰਤੀ ਆ ਬਾਈ ਨੇ ਮਿੱਤਰੋ 1-1.5 ਮਹੀਨੇ ਗੈਪ ਦੇ ਬਾਅਦ। ਕਿਉਂ ਕੀਤੀ ਆ ਉਹ ਗੱਲਬਾਤ ਆਪਾਂ ਪੈਂਡਿੰਗ ਰੱਖਣੀ ਆ। ਆਜੋ ਸਾਰੀ ਜਾਣਕਾਰੀ ਲੈਣੇ ਵੀਰੇ ਤੋਂ, ਜਾਣਕਾਰੀ ਵਿੱਚ ਵਾਧਾ ਕਰਦੇ ਆ। ਹਰਜੀਤ ਬਾਈ ਆ ਜਾ ਵੀਰੇ ਮੈਦਾਨ ਦੇ ਵਿੱਚ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਠਾਕ ਆ? ਬਾਅਦ ਚ ਖੋਲ ਲਈ ਰੱਸਾ, ਕੋਈ ਨਾ ਮੈਂ ਖਿਲਾ ਦੂੰ।
ਵਧੀਆ ਭਰਾ ਜੀ, ਤੁਸੀਂ? ਉਹ ਆਪਾਂ ਧਾਰਾਂ ਮਾਰ ਕੇ ਵਿਖਾ ਦਾਂਗੇ ਨਾ।
ਠੀਕ ਆ। ਅੱਛਾ ਫਿਰ ਮੈਨੂੰ ਐਂ ਦੱਸ ਹਰਜੀਤ ਵੀਰੇ, ਅੱਜ ਹੈਗੇ ਜਾਨਵਰ ਆਪਣੇ ਕੋਲੇ ਦੋ, ਤੇ ਹੈ ਤਾਂ ਤਿੰਨ ਸੀ ਪਰ ਇੱਕ ਵੇਗੀ।
ਦੋ ਵੀਰ, ਉਹ ਅੰਦਰ ਰਹਿਣ ਦੇ ਪਰਦੇ 'ਚ ਹੀ ਹਨਾ, ਅਗਲਾ ਲੈ ਗਿਆ।
ਹਾਂ ਹਾਂ, ਚਲੋ ਲੈ ਗਿਆ ਅਗਲਾ ਜਿਹੜਾ ਲੈ ਗਿਆ। ਹਾਂ ਅੱਛਾ ਵੀਰੇ, ਕਾਲੀ ਮੈਂ ਨਹੀਂ ਲਈ ਭਰਾਵੋ, ਕਿਤੇ ਜਦੋਂ ਸਾਬੇ ਨੇ ਫੇਰ ਲੈ ਲਈ, ਤੁਸੀਂ ਆਹੀ ਗੱਲ ਕਹਿ ਦਿੰਦੇ ਨੇ ਤੂੰ ਚੰਗਾ ਪਾਊ ਭਰਾਵਾ। ਆਪਾਂ ਕਦੇ ਵੀ ਨੋਟ ਕਰ ਲਿਓ, ਵੀਡੀਓ ਦੇ ਵਿੱਚ ਉਹ ਪਸ਼ੂ ਲਿਆ ਦਾ ਤੁਹਾਨੂੰ ਕਿਤੇ ਖੜੇ ਦਾ ਪਤਾ ਲੱਗ ਜੇ। ਹਾਂ ਵੀਡੀਓ ਕਿਸੇ ਭਰਾ ਤੋਂ ਲੈ ਲਾਂ, ਕਿਸੇ ਆਪਦੇ ਯਾਰ ਬੇਲੀ ਲਈ, ਜਿਵੇਂ ਹਰਜੀਤ ਨੇ ਮੰਗ ਲਈ ਵੀ ਸਾਬੇ ਬਾਈ ਅਸੀਂ ਤਾਂ ਤੇਰੇ ਤੋਂ ਗਾਂ ਲੈਣੀ ਲੈ ਕੇ, ਤੇ ਉਹ ਗੱਲ ਹੈਗੀ ਵੱਖਰੀ। ਪਰ ਮੈਂ ਜੇ ਲਵਾਂ, ਤੁਸੀਂ ਬਾਈ ਜਦੋਂ ਮਰਜ਼ੀ ਚੈਲੰਜ ਆ ਮੇਰਾ, 50,000 ਰੁਪਈਆ ਇਨਾਮ ਦਊਂਗਾ ਜੇ ਕੋਈ ਬੰਦਾ ਇਹ ਗੱਲ ਕਲੀਅਰ ਕਰ ਦਵੇ ਵੀ ਸਾਬੇ ਨੇ ਵੀਡੀਓ ਵਾਲਾ ਪਸ਼ੂ ਲਿਆ ਬਾਈ। ਠੀਕ ਆ ਵੀਰੇ। ਅੱਛਾ ਬਾਈ ਕਾਲੀ ਵੱਛੀ ਬਾਰੇ ਦੱਸੀ ਮੈਨੂੰ ਵੀਰੇ, ਇਹਦੀ ਕੀ ਡਿਟੇਲ?
ਇਹ ਪਹਿਲਾ ਸੂਆ ਵੀਰ, ਠੀਕ ਆ।
ਹੂੰ
ਉਹ ਬੱਚਾ ਇਹਨੂੰ ਅੱਜ ਨਾ 18-20 ਦਿਨ ਹੋ ਗਏ ਸੂਈ ਨੂੰ, ਆਪਾਂ ਲਈ ਸੀ। ਹਾਂ, ਇਹ ਆਪਾਂ ਲਈ ਸੀ, ਠੀਕ ਆ।
ਹਾਂ ਹਾਂ
ਇਹ ਸੱਜਰ ਲਿਆਏ ਸੀਗੇ, ਚਲੋ ਆਪਣੇ ਘਰੇ ਦੁੱਧ ਨਹੀਂ ਸੀ, ਇਹ ਇਕੱਲੀ ਖੜੀ ਸੀਗੀ।
ਠੀਕ ਆ।
ਚਲੋ ਇਹ ਪਹਿਲਾ ਸੂਆ, 8 ਕਿਲੋ ਦੁੱਧ ਆ, ਸੀਲ ਸੂਲ ਤਾਂ ਚਵਾਈ ਚੂਈ ਚੰਗੀ ਆ।
ਹਾਂ ਐਂਡ ਤਿਆਰ ਜਮਾਂ
ਧਾਰਾਂ ਮਾਰ ਦਈਏ ਬੱਚਾ ਛੱਡ ਕੇ।
ਮਾਰ ਦੇ ਮਾਰ, ਸੀਲ ਠੰਡੀ ਜੋ ਪਤਾ ਲੱਗ ਜੂਗਾ।
ਇਸ ਭਾ ਵੀ ਹੌਲੇ ਹੀ ਆ।
ਹਾਂ ਘੁੰਗਰੂ ਦਾ ਚੰਦਰਿਆ ਐ ਪਾਇਆ ਪੈਰਾਂ ਦੇ ਜਿਵੇਂ ਮੇਲੇ 'ਚ ਜਿੱਤ ਕੇ ਆਉਣਾ ਨੇ। ਹੈ ਓਏ।
ਕੀ ਝਾਂਜਰ ਓਏ, ਉਹ ਪਿੱਛੋਂ ਪਾਈ, ਮੈਂ ਤਾਂ ਇੱਥੋਂ ਗਾਨੀਆਂ ਪਈਆਂ ਪਾਈਆਂ ਵੀਰ ਮੇਰਿਆ।
ਹੂੰ ਜੀ ਮੈਂ ਕੀ ਪਤਾ ਧਨੌਲੇ ਮੇਲੇ ਦੀ ਤਿਆਰੀ ਕਰਦਾ ਹੋਵੇਂ।
ਧਨੌਲੇ ਲਈ ਵੀ ਅੰਦਰ ਤਿਆਰੀ ਏ ਚੱਲ ਰਹੀ ਏ, ਇੱਕ ਦੀਪ ਦਾ ਇੱਕ ਮੇਰਾ।
ਹਾਂ ਠੀਕ ਆ।
ਇੱਕ ਤੇ ਮੈਂ ਆਪਦੇ ਦੀਪ ਭਰਾ ਦਾ ਸਾਂਭ ਕੇ ਦਿੰਨਾ ਪਿਆ ਜਿਹੜਾ ਦੂਜਾ ਮੇਰਾ।
ਹੂੰ ਇਹ ਮੇਲੇ 'ਚ ਧਮਾਲਾ ਬਾਈ ਕੱਟੇ ਆ ਰਹੇ ਆ ਨੀਲੀ ਰਾਵੀ ਦੇ ਦੋ।
ਇਹ ਦੋ ਇਹ ਚਾਚੇ ਭਤੀਜੇ ਦੇ ਹੀ ਆ ਕੱਟੇ ਇਹ।
ਹਾਂ ਮੇਲੇ 'ਚ ਆਉਣੇ ਆ ਇਹ, ਦੇਖੋ ਤੁਸੀਂ ਕੀ ਕਰਦੇ ਹੋ ਪ੍ਰਮਾਤਮਾ ਨੂੰ ਪਤਾ। ਪਰ ਇੱਕ ਵਾਰੀ ਅੱਡੀ ਚੋਟੀ ਦਾ ਜ਼ੋਰ ਲਾਤਾ ਬਾਈ ਨੇ, ਆਪਣੇ ਕਹਿਣ ਤੇ ਸਾਂਭਿਆ ਬਾਈ, ਇਹ ਨਹੀਂ ਗੱਲ ਹੈਗੀ ਵੀਰੇ ਨੇ।
ਨਹੀਂ, ਇੱਕ ਤਾਂ ਬਾਈ ਐਵੇਂ ਕੋਈ ਕਹਿ ਦੇਵੇ, ਇੱਕ ਤਾਂ ਸਰਬੇ ਦਾ ਹੀ ਆ ਦੀਪ ਦਾ, ਇੱਕ ਮੇਰਾ ਹੈ।
ਹਾਂ ਤੇ ਬਾਈ ਨੂੰ ਸੰਭਾਈ ਵੀ ਉਹੋ ਜਿਹੇ ਤਰੀਕੇ ਨਾਲ ਕਰਵਾਈ ਆ ਕਿ ਬਾਈ ਬਾਬਾ ਮਿਹਰ ਕਰੇ ਆਉਣ ਵਾਲੇ ਸਮੇਂ ਦਾ।
ਉਹ ਸਾਂਭਣ ਲਈ ਇਹਨੇ ਕਲਾਇਆ ਜੋ ਮਰਜ਼ੀ ਕਹੀਏ। ਆ ਜਾ ਦੀਪ ਇੱਥੇ। ਉਹ ਮਿੰਦੇ ਕੱਪ 'ਚ ਪਾਣੀ ਫੜੀ ਯਾਰ, ਥਣ ਸੁੱਕੇ ਜੀ।
ਹਾਂ ਅੱਛਾ ਵੀਰੇ, ਇਹਦੇ ਥੱਲੇ 8 ਲੀਟਰ ਦੁੱਧ ਆ ਹੈ, ਸੀਲ ਆ ਯਾਰ ਪਤਾ।
ਹਾਂਜੀ, ਇਹਦੇ ਥੱਲੇ 8 ਲੀਟਰ ਦੁੱਧ ਆ ਤਾਜੀ।
ਸੂਈ ਕਿੰਨੇ ਕੁ ਦਿਨਾਂ ਦੀ ਹੋਊਗੀ ਉਸਤਾਦ?
ਆ ਬੱਚਾ ਵੇਲਾ 15 ਕੁ 20 ਦਿਨ ਹੋ ਗਏ ਹੋਣੇ ਯਾਰ, ਉਦੋਂ ਸੂਈ ਲਿਆਇਆ ਮੈਂ ਤੈਨੂੰ ਕਹਾਂ ਪਹਿਲਣ।
ਹੂੰ
ਦੀਪ ਆ ਉੱਥੇ ਇੱਕ ਚੱਲ
ਐਂ ਬੰਨ ਦਿਆ ਕਰੋ ਗੱਲ ਨਾਲ, ਦੂਰ ਜਾਣ ਦੀ ਲੋੜ ਹੀ ਨਹੀਂ। ਇਹ ਵੀ ਵਧੀਆ ਤਰੀਕਾ ਹੋ ਗਿਆ ਆ, ਐ ਬਸ ਸੰਗਲ ਨਾਲ ਬੰਨ ਦਿਆ ਕਰੋ, ਠੀਕ ਹੈ ਨਾ।
ਸੌਖਾ ਆ ਜਾ, ਵਿਖਾ ਦੇ ਵੀਰੇ, ਇੱਥੋਂ ਇੱਧਰ ਦੀ ਵਿਖਾ ਦੇ, ਉੱਧਰ ਦੀ ਬੰਦੇ।
ਹਾਂ
ਚੁਆਈ ਦਾ ਇੱਕ ਨੰਬਰ ਆ।
ਚੱਲ ਬਾਈ।
ਠੀਕ ਹੈ ਜੀ, ਦੋ ਥਾਂ ਠੀਕ ਅਗਲਿਆਂ ਦੇ ਆ।
ਆ ਲਓ ਬਾਈ, ਠੀਕ ਆ ਵੀਰੇ, ਦੂਜੇ ਦੇ ਮਾਰ ਦੇ ਬਾਈ।
ਉਹ ਭੈਣ ਚੋ ਉਧਰ ਵੜ ਗਏ ਜੀ।
ਠੀਕ ਆ ਹਰਜੀਤ ਵੀਰੇ, ਕਿੰਨੇ ਦਾ ਦੇ ਦਾਂਗੇ ਬਾਈ?
ਠੀਕ ਹੈ ਵੀਰੇ, ਸੀਲ ਦੀ ਦਾ ਬਾ ਯਾਰ ਬਹੁਤ ਚੰਗੀ ਆ, ਇਧਰ ਤੇਰੇ ਸਾਹਮਣੇ ਯਾਰ।
ਬਸ ਓਕੇ, ਉੱਠ ਕਰ ਬਸ ਠੀਕ। ਕਿੰਨੇ ਦੀ ਦੇ ਦਈਏ ਵੀਰੇ?
ਇਹਦਾ ਮੁੱਲ 22,000।
ਦੇਣੀ ਕਿੰਨੇ ਦੀ?
ਦੇਣੀ ਹਾਂ ਨਾ ਯਾਰ, ਇਹ ਦੇ ਦਿਆਂਗੇ ਆਪਾਂ 18,000 ਦੀ।
ਹਾਂ ਨਾ ਕਾਟੇ ਵਾਟੇ। ਹਾਂ,
ਬਾਕੀ ਮਾਨ ਤਾਨ ਮੌਕੇ ਤੇ ਹੋਰ ਹੋ ਸਕਦਾ ਜੀ, ਜਿਹੜਾ ਕੋਈ ਚੰਗਾ ਹੋਊਗਾ ਤਾਂ।
18,000 ਬਸ ਠੀਕ ਆ ਯਾਰ। ਫਿਰ ਕਿਸੇ ਦੀਆਂ ਮੱਝਾਂ ਭੱਜੀਆਂ ਨਾ ਬਾਈ, ਦੁੱਧੋਂ ਡਰਾਈ ਆ, ਫਿਰ ਇੱਕ ਗੱਲ ਸੁਣੋ, ਟੈਂਪੂ ਤੇ ਚੜਾ ਕੇ ਲੈ ਜਾਓ ਚੁੱਪ ਕਰਕੇ, ਵਧੀਆ ਰਹਿ ਜਾਓਗੇ ਵੀਰੇ।
ਥਣ ਵੇਖ ਕੀ ਕੱਢਿਆ ਬਾਈ, ਤੋਕੜ ਲੈਣ ਨਾਲੋਂ ਵੀਰ ਸੱਜਰ ਲਈ ਚੰਗੀ ਹੂ।
ਹਾਂ ਬਾਈ, ਟੀਕੇ ਟੂਕੇ ਲੱਗਿਆ ਨਾਲ ਲੈਣ ਨਾਲੋਂ ਨਾ ਕਈ ਵਾਰੀ ਕਿੱਟਾ ਕੁੱਟਾ ਲੱਗ ਗਿਆ, ਕਿਉਂਕਿ ਹੁਣ ਸਿਆਲ ਆ ਗਿਆ, ਅੱਗੇ ਜਿਹੜੀਆਂ ਤੋਕੜਾਂ ਤਾਕੜਾਂ ਦਾ ਨਾ ਤੁਹਾਨੂੰ ਮਿਲਣਗੀਆਂ ਜਾਤ ਕੁਆਲਿਟੀ ਵਾਲੀਆਂ।
ਵੇ ਅੱਗੋਂ ਥਣ ਵਿਖਾ ਦੇ ਦੀਪ, ਅਗਲੇ ਪਾਸੇ ਥਣ ਵਿਖਾ
ਕਈ ਗਾਵਾਂ, ਐ ਨਹੀਂ ਕਹਿੰਦਾ ਹਰ ਇੱਕ ਭਰਾ ਟੀਕੇ ਲਾਉਂਦਾ, ਕਈ ਗਾਵਾਂ ਨਾ ਬਾਈ ਕਿੱਟ ਦੇ ਨਾਲ ਤਿਆਰ ਹੋਈਆਂ ਹੁੰਦੀਆਂ, ਪਰ ਕਿੱਟ ਮਾੜੀ ਚੀਜ਼ ਨਹੀਂ। ਮੈਂ 100 ਦੇ ਵਿੱਚੋਂ 70% ਗਾਵਾਂ ਕਿੱਟ ਲੱਗੀ ਵਾਲੀਆਂ ਗੱਭਣ ਹੁੰਦੀਆਂ ਦੇਖ ਲਈਆਂ ਬਾਈ। ਹਾਰਮੋਨ ਜਾਗ ਜਾਂਦੇ ਆ, ਬਾਅਦ 'ਚ ਗੱਭਣਾਂ ਹੋ ਜਾਂਦੀਆਂ ਕਰਮ ਵਾਲੀਆਂ।
ਆ ਲੈ, ਇਹਦੀਆਂ ਵਿਖਾ ਦਈਏ, ਉਹਦੇ ਵੱਟੇ ਪਾਈ ਆ।
ਹਾਂ ਤੇ ਵੀ ਆ ਲੈ ਬਾਈ, ਠੀਕ ਹੈ। ਅੱਛਾ ਕਿੰਨਾ ਦੁੱਧ ਹਰਜੀਤ ਵੀਰੇ ਦੇ ਥੱਲੇ?
ਇਹਦੇ ਥੱਲੇ ਬਾਈ ਦੁੱਧ ਹੋਊਗਾ 12 ਤੋਂ 13 ਕਿਲੋ ਸਹੀ।
ਚੋਣ ਚਾਣ ਚੰਗਾ ਹੈ।
ਚੋਣ ਤਾਂ ਆਪਾਂ ਵਿਖਾ ਹੀ ਦੇਣਾ। ਮਨਿੰਦਰ ਕੱਪ ਲਿਆ ਪੁੱਤ ਏ ਪਾਣੀ ਵਾਲਾ, ਉਹ ਫੜਾ ਦੀ, ਉਹ ਬੱਚੇ ਦਾ ਭੁਲੇਖਾ ਖਾਂਦੀ।
ਇਹ ਕਿੰਨੇ ਦਿਨਾਂ ਦਾ ਸੂਆ ਬਾਈ? ਠੀਕ ਹੈ ਵੀਰੇ। ਅੱਛਾ ਹਰਜੀਤ ਵੀਰੇ, ਇਹਦੇ ਥੱਲੇ ਦੁੱਧ 12 ਕਿਲੋ ਆ ਹੈ।
12 ਦਾ ਵੀਰੇ 13 ਵੀ ਨਿਕਲ ਸਕਦਾ, ਪਰ 12 ਮੰਨ ਕੇ ਲਵੇ ਜੀ ਨੇ।
ਥਣ ਥੁਣ ਓਕੇ ਆ ਜਮਾਂ ਵੀਰੇ?
ਯਾਰ ਆ ਚਵਾਈ ਵਿਖਾ ਦੇਣੀ ਆਪਾਂ, ਅਗਲਾ ਚੋ ਕੇ ਲੈ ਜੇ।
ਠੀਕ ਹੈ ਵੀਰੇ।
ਆਪਾਂ ਤਾਂ ਚਲੋ ਲਿਆਂਦੀ ਆ ਹੁਣੇ। ਆ ਲੈ ਵਿਖਾ ਚੁਆ ਦਾ ਕਿਹੜੀਆਂ ਗੱਲਾਂ, ਲੈ ਪੜਦੀ ਆ ਟੋਏ।
ਪੱਟ ਦੀ ਆ ਟੋਏ, ਲੈ ਜਾਓ। ਹਾਏ ਹੋਏ ਹੋਏ। ਆ ਲਓ ਮਿੱਤਰੋ, ਬਹੁਤ ਚੰਗੀ ਚਵਾਈ ਦੇ ਵਿੱਚ ਗਾਂ ਇਹ ਵੀ। ਤੇ ਵੀਰੇ ਦੀ ਬਾਈ ਪਿੱਛੋਂ ਦੀ ਲੇਵਾ ਦਿਖਾ ਦੇ ਜਾਂਦਾ ਕਲੀਅਰ ਕਰੀ ਬਾ।
ਓਕੇ ਆ, ਛੱਡ ਦਾਂਗੇ, ਚੱਲੀ ਜਾਂਦਾ ਕੰਮ ਚੱਲੀ।
ਓਕੇ ਵੀਰੇ, ਬਸ ਕਰ, ਉੱਠ ਕਰ। ਅੱਧਾ ਕਿਲੋ ਦੁੱਧ ਥੱਲੇ ਡੋਹ ਦੇਣਾ 20 ਰੁਪਈਆਂ ਦਾ।
ਚਲ
ਆ ਜਾ। ਓਕੇ ਬਾਈ, ਪੈਦਾ ਕਰਨਾ ਬਹੁਤ ਔਖਾ ਹਨਾ।
ਇਹਦਾ ਮੁੱਲ ਵੀ ਦੱਸ ਦਈਏ ਕਿ ਲੋੜ ਹੀ ਨਹੀਂ?
ਹੈਂ, ਤੋਰ ਦੇ ਮਾੜੀ ਜੀ ਯਾਰ, ਦੱਸਣਾ ਹੀ ਪੈਣਾ ਤਾਂ ਹੀ ਵਿਕੂਗੀ।
ਮੁੱਲ ਦੱਸ ਦਈਏ, ਇਹ 30,000 ਦੀ ਦੇ ਦਾਂਗੇ ਯਾਰ।
ਹਾਂ, 30,000 ਦੀ, 30 ਪੋਲਾ ਜਿਹਾ ਕਹਿਤਾ।
55 ਦੀ ਲਈ ਸੀ ਵੀਰ ਇਹ।
ਅੱਛਾ
ਹਾਂ, ਇਹ ਆਪਾਂ ਕਿੱਲਾ ਵੀ ਦੱਸ ਦਿੰਦੇ, 55,000 ਦੀ ਇਹ ਗਾਂ ਲਈ ਸੀ, ਇਹ ਤੈਨੂੰ ਪਤਾ ਹੀ ਆ।
ਠੀਕ ਹੈ, ਠੀਕ ਹੈ। ਹੁਣ ਮੈਂ ਟੋਟਾ ਹੋਣਾ।
ਇਹ ਗੱਬਣ ਤੋਂ ਇਹ ਟੋਟਾ ਹੀ ਆ ਇਹ।
ਲੈ ਵੀ ਮਿੱਤਰੋ, ਤੋਰਨੀ ਨੀ ਗੀ ਭਰਾਵੋ, ਕੱਬਾ ਬਹੁਤ ਆ, ਮੈਂ ਹੁਣ ਦੂਰੀ ਵਾਰੀ ਨਹੀਂ ਕਹਿਣਾ ਇਹਨੂੰ। ਤੇ ਦੁੱਧ ਹੈਗਾ 12-13 ਕਿਲੋ ਇਹਦੇ ਥੱਲੇ ਤਿਆਰ ਕੰਡੇ ਵਾਲਾ। ਨੰਬਰ ਹਰਜੀਤ ਬਾਈ ਕਿੰਨਾ ਵੀਰੇ?
ਨੰਬਰ 98558 18601।
ਹਾਂ, 98558 18601, 98558 18601।
ਇੱਕ ਵੀਰ ਆ ਮੁੰਡੇ ਦਾ ਨੰਬਰ 7889970410, 7889970410।
ਤੇ ਆ ਮੁੰਡਾ ਆ ਬਾਈ
ਓਨਲੀ ਕੱਟੇ ਕੱਟੀਆਂ ਲਈ ਸੰਪਰਕ ਕਰੋ।
ਹਾਂ, ਸੰਪਰਕ ਕਰੋ ਇਹ ਮੁੰਡੇ ਲਈ, ਕਿਉਂਕਿ ਟੇਢੇ ਕੱਟ ਵਾਲੀਆਂ ਕੱਟੀਆਂ ਚ ਕੱਟਿਆਂ ਦਾ ਸ਼ੌਕੀਨ ਹੋਵੇ, ਪਰ ਉਹ ਮੁੱਲ ਭਰੇ ਉਹ ਬੰਦਾ ਲਾਵੇ, ਇਹ ਨਾ ਹੋਵੇ ਪੂਛਾਂ ਮਰੋੜਨ ਵਾਲਾ ਨਾ ਇਹ ਮੁੰਡੇ ਨੂੰ ਫੋਨ ਲਾਵੇ ਤੇ।
ਦੇ this is ਹਾਂ, ਇਹ ਬਾਈ ਖਰੀਦਦਾ ਮੇਰੀ ਤੱਕ ਤੋਂ ਵੀ 20,000 ਬਾਹਰ ਆ। ਬਾਕੀ ਵੇਖ ਲਿਓ ਭਰਾਵੋ, ਜਿੰਨੇ ਦੀਆਂ ਦਾਣੇ ਦੀਆਂ ਬੋਰੀਆਂ ਖਾਣੀਆਂ ਨਾ ਸਾਰੀ ਉਮਰ ਦੇ ਵਿੱਚ, ਉਹਨਾਂ ਪਹਿਲਾਂ ਹੀ ਧੱਫੜ ਪਾ ਦਿੰਦਾ। ਬਾਕੀ ਜਾਣਕਾਰੀ ਲਈ ਨੰਬਰ ਬਾਈ ਦਾ ਸਕਰੀਨ ਦਿੱਤੇ ਆ।
ਚੱਲ ਏ ਸਰਬੇ, ਉੱਠੋ ਵੀਰੇ।
ਬਹੁਤ ਵੱਡਾ ਵਪਾਰੀ ਬਾਰੇ ਲਵ ਜੂਆ ਤੈਨੂੰ। ਠੀਕ ਆ ਵੀਰੇ, ਜਿਉਂਦਾ ਰਹਿ, ਸ਼ੁਕਰੀਆ। ਆਪਦੇ ਪਾਪੇ ਨਾਲੋਂ ਜ਼ਿਆਦੀਆਂ ਤਰੱਕੀਆਂ ਕਰੀ।
ਤੂੰ ਕਹਿ ਓਏ ਵਪਾਰੀ।
ਲਓ।